ਅੱਜ samana ਦੇ ਸਫਾਈ ਕਰਮਚਾਰੀਆਂ ਵੱਲੋਂ ਤਨਖਾਹਾਂ ਨਾ ਮਿਲਣ ਕਾਰਨ ਦਫ਼ਤਰ ਨਗਰ ਕੌਂਸਲ ਵਿਖੇ ਧਰਨਾ ਪ੍ਰਦਰਸ਼ਨ ਕੀਤਾ।
ਦੁੱਕੀ ਤਿੱਕੀ ਚੱਕ ਦਿਆਂਗੇ, ਰੱਖ ਦਿਆਂਗੇ। ਦੁੱਕੀ ਤਿੱਕੀ ਚੱਕ ਦਿਆਂਗੇ, ਤੇ ਗੋਡਾ ਰੱਖ ਦਿਆਂਗੇ। ਈਓ samana ਹਾਏ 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 ਹਾਏ, ਈਓ samana ਹਾਏ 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 ਹਾਏ, ਈਓ samana ਹਾਏ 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 ਹਾਏ, ਦੱਬ ਕੇ ਪਿੱਟੋ ਹਾਏ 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 ਹਾਏ, ਸੈਲਰੀ ਨਹੀਂ ਦਿੰਦੇ ਹਾਏ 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 ਹਾਏ, ਸੈਲਰੀ ਨਹੀਂ ਦਿੰਦੇ ਹਾਏ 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 ਹਾਏ, ਦੁੱਕੀ ਤਿੱਕੀ ਚੱਕ ਦਿਆਂਗੇ, ਤੇ ਗੋਡਾ ਰੱਖ ਦਿਆਂਗੇ। ਦੁੱਕੀ ਤਿੱਕੀ ਚੱਕ ਦਿਆਂਗੇ, ਤੇ ਗੋਡਾ ਰੱਖ ਦਿਆਂਗੇ। ਸਾਡਾ ਹੱਕ ਇੱਥੇ ਰੱਖ, ਸਾਡਾ ਹੱਕ ਇੱਥੇ ਰੱਖ, ਸਾਡਾ ਹੱਕ ਇੱਥੇ ਰੱਖ। ਈਓ samana ਹਾਏ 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 ਹਾਏ, ਹਾਏ ਹਾਏ, ਹਾਏ ਹਾਏ, ਹਾਏ ਹਾਏ,
ਈਓ samana ਈਓ samana ਈਓ samana ਪ੍ਰਧਾਨ।
ਦੁੱਕੀ ਤਿੱਕੀ ਚੱਕ, ਈਓ samana ਹਾਏ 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 ਹਾਏ, ਦੱਬ ਕੇ ਪਿੱਟੋ ਹਾਏ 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 ਹਾਏ, ਦੱਬ ਕੇ ਪਿੱਟੋ ਹਾਏ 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 ਹਾਏ, ਦੁੱਕੀ ਤਿੱਕੀ ਚੱਕ ਦਿਆਂਗੇ।
ਹਾਂਜੀ, ਜਿਹੜੀ ਅੱਜ ਹੜਤਾਲ ਕੀਤੀ ਹੈ ਉਹਦੇ ਵਿਸ਼ੇ ਤੇ ਦੱਸੋ ਜੀ।
ਹਾਂਜੀ, ਅੱਜ ਉਹਦੇ ਪਿੱਛੇ ਕਾਰਨ ਆ ਜੀ ਸਾਡੇ ਅਸੀਂ ਬਹੁਤ ਤੰਗ ਹੋ ਰਹੇ ਹਾਂ ਜੀ। ਅੱਜ ਸਤਾਰਾਂ ਤਰੀਕ ਹੋ ਗਈ ਜੀ, ਹੁਣ ਤੱਕ ਸਾਨੂੰ ਤਨਖਾਹ ਨਹੀਂ ਮਿਲੀ ਆ ਤੇ ਬੱਚਿਆਂ ਕੀ ਫੀਸਾਂ ਵੀ ਭਰਨੀਆਂ ਜੀ, ਰਾਸ਼ਨ ਪਾਣੀ ਵੀ ਲਿਆਉਣਾ ਹੁੰਦਾ ਜੀ। ਜਿਹੜੀ ਆ ਕਿਸ਼ਤਾਂ ਸਾਡੇ ਬੈਂਕਾਂ ਕੇ ਲੋਨ ਆ ਜੀ, ਉਹਨਾਂ ਕੀ ਵੀ ਕਿਸ਼ਤਾਂ ਭਰਨੀ ਹੁੰਦੀ ਆ। ਤੇ ਸਾਡਾ ਮੁਲਾਜ਼ਮ ਪ੍ਰਧਾਨ ਨਾਲ ਕੀ ਸਾਡਾ ਕਾਰਨ ਆ ਜੀ, ਸਾਡੀ ਤਨਖਾਹ ਰੋਕੀ ਪਈ ਹੈ ਇਹਨਾਂ ਨੇ ਤੇ ਸਾਡੀ ਤਨਖਾਹ ਕੱਲ੍ਹ ਤੱਕ ਨਹੀਂ ਪਈ ਤਾਂ ਅਸੀਂ ਹੜਤਾਲ ਆਪਣੀ ਐਵੇਂ ਜਾਰੀ ਰੱਖੀ।
ਪੱਕਾ ਹੀ ਕੰਮ।
ਹਾਂ।